ਮੋਦੀ ਹੋਰਾਂ ਦਾ ਤੇ ਸੁਖਬੀਰ ਹੋਰਾਂ ਦੀ ਮੁਲਾਕਾਤ ਹੋਈ, ਕੋਈ ਲੁਕਵੀਂ ਮੁਲਾਕਾਤ, ਪੂਰੀ ਕੀ ਕਹਾਣੀ ਹੈ? ਅੱਧੀਆਂ ਗੱਲਾਂ ਜਿਹੜੀਆਂ ਹੌਲੀ ਹੌਲੀ ਸਾਹਮਣੇ ਆ ਰਹੀਆਂ ਨੇ ਹੁਣ ਉਸ ਮੁਲਾਕਾਤ ਬਾਰੇ।
ਨਹੀਂ, ਉਹ ਤੇ ਰੌਲਾ ਪ੍ਰੇਮ ਸਿੰਘ ਚੰਦੂਮਾਜਰਾ ਹੋਰਾਂ ਨੇ ਪਾ ਹੀ ਦਿੱਤਾ। ਮੁਲਾਕਾਤ ਕਾਹਦੀ, ਲੁਕਵੀਂ ਕਾਹਦੀ ਹੋ ਗਈ ਜਦੋਂ ਰੌਲਾ ਪਾਤਾ?
ਰੌਲਾ ਤਾਂ ਬਾਅਦ ਚ ਪਾਇਆ ਇਹਨਾਂ ਨੇ।
ਜਿਸ ਦਿਨ ਇਹਨਾਂ ਦਾ ਰੌਲਾ ਪਿਆ, ਉਸ ਦਿਨ ਆਪਾਂ ਉਹ ਗੱਲ ਕੀਤੀ ਸੀਗੀ ਸ਼ਾਇਦ ਕਿ ਇਹਨਾਂ ਦੀ ਇੱਕ ਮੁਲਾਕਾਤ ਹੋਈ ਆ।
ਜੀ।
ਉਹ ਹੁਣ ਪਤਾ ਨਹੀਂ ਚੰਦੂਮਾਜਰਾ ਸਾਹਿਬ ਨੇ ਆਪਦੀ ਲੁਕੀ ਗੱਲ ਕੱਢੀ ਹੈ ਜਾਂ ਸਾਡੇ ਵਾਲੀ ਗੱਲ ਫੜ ਲਈ ਆ।
ਅੱਛਾ।
ਠੀਕ ਹੈ ਨਾ ਜੀ? ਅਸੀਂ ਇਹ ਗੱਲ ਪਹਿਲਾਂ ਦੱਸ ਚੁੱਕੇ ਸੀਗੇ। ਹੁਣ ਕੱਲ ਪ੍ਰੇਮ ਸਿੰਘ ਚੰਦੂਮਾਜਰਾ ਹੋਰਾਂ ਨੇ ਸਵਾਲ ਇਹ ਚੁੱਕਿਆ ਸੀਗਾ ਕਿ ਬਈ ਇਹਨਾਂ ਨੇ ਸਾਨੂੰ ਜਾਂ ਪਾਰਟੀ ਨੂੰ ਭਰੋਸੇ 'ਚ ਲਏ ਤੋਂ ਬਗੈਰ ਜਾ ਕੇ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਕਰਕੇ ਹਾੜੇ ਕੱਢੇ ਆ ਕਿ ਸਾਨੂੰ ਗੱਠਜੋੜ 'ਚ ਲੈ ਕੇ ਆਓ।
ਜੀ
ਇਹ ਚੀਜ਼ ਜਿਹੜੀ ਹੈ, ਕਹਿ ਲਓ ਕਿ ਤਸਦੀਕ ਵੀ ਹੈ ਜੋ ਆਪਾਂ ਦਾਅਵਾ ਕਰ ਰਹੇ ਸੀ, ਗੱਲ ਕਰ ਰਹੇ ਸੀਗੇ ਜਾਂ ਜਾਣਕਾਰੀ ਰੱਖ ਰਹੇ ਸੀਗੇ, ਤਾਂ ਉੱਤੋਂ ਇਹਨਾਂ ਨੇ ਤਸਦੀਕ ਕਰ ਦਿੱਤਾ। ਦਰਅਸਲ ਮੈਂ ਉਹਨੂੰ ਹੋਰ ਥੋੜਾ ਜਿਹਾ ਖੋਲ ਦਿੰਦਾ।
ਜੀ।
ਉਹ ਮੁਲਾਕਾਤ ਜਿਹੜੀ ਹੋਈ ਆ, ਉਹ ਹੋਈ ਆ ਉੱਥੇ ਪਾਰਲੀਮੈਂਟ ਦੇ ਵਿੱਚ। ਹੋਈ ਕਦੋਂ ਸੀਗੀ? ਜਿਸ ਵੇਲੇ ਆਖਰੀ ਸੈਸ਼ਨ ਚੱਲ ਰਿਹਾ ਸੀਗਾ ਸਰਕਾਰ ਦਾ।
ਜੀ।
ਉਸ ਵੇਲੇ ਅਚਾਨਕ ਦੱਸਦੇ ਆ ਕਿ ਦੋਵੇਂ ਲੀਡਰ ਆਹਮੋ ਸਾਹਮਣੇ ਹੋਏ ਤੇ ਮੋਦੀ ਸਾਹਿਬ ਨੇ ਕਿਹਾ, ਜਿਵੇਂ ਬਾਦਲ ਫੈਮਿਲੀ ਨਾਲ ਉਹਨਾਂ ਦੇ ਰਿਸ਼ਤੇ ਜਿਹੜੇ ਬੜੇ ਮੁਲਾਇਮ ਨੇ, ਕਿ ਆਓ ਸੁਖਬੀਰ ਜੀ ਚੱਟਾ ਮੇਰੇ ਦਫ਼ਤਰ 'ਚ ਆਪਾਂ ਗੱਲਾਂ ਕਰੀਏ,
ਜੀ ਬਿਲਕੁਲ, ਚਾਹ ਚੂਹ ਪੀਂਦੇ ਆ ਬਹਿ ਕੇ।
ਹਾਂ ਆ ਮਾਸੀ ਦੇ ਪੁੱਤਾ, ਦਈਏ ਬਾਜਰਾ ਮਲ ਕੇ ਤੈਨੂੰ, ਆ ਜਾ, ਕਰਦੇ ਆ ਕੋਈ ਸੇਵਾ।
ਜੀ, ਜੀ।
ਤਾਂ ਗੱਲ ਇਹ ਆ ਕਿ ਉੱਥੇ ਗੱਲਾਂ ਬਾਤਾਂ ਹੋਈਆਂ, ਕਹਿੰਦੇ ਜੀ ਕਿ ਤੁਹਾਡੇ ਨਾਲ ਮਾਨਨੀय ਅਮਿਤ ਸ਼ਾਹ ਗੱਲਬਾਤ ਕਰਨਗੇ।
ਜੀ।
ਚਲੋ, ਇਸ ਮੁਲਾਕਾਤ ਦੇ ਵਿੱਚ ਕੋਈ ਬਹੁਤਾ ਵੱਡਾ ਕਦਮ ਨਾ ਚੁੱਕਿਆ ਗਿਆ, ਨਾ ਚੁੱਕਣ ਵਾਸਤੇ ਸੋਚਿਆ ਗਿਆ। ਜੋ ਗੱਲਾਂ ਬਾਹਰ ਆਈਆਂ ਨੇ ਸਾਡੇ ਤੱਕ ਤੇ ਉਹ ਇਹੋ ਹੀ ਆ ਕਿ ਨਾਰਮਲ ਗੱਲ ਚੱਲੀ ਗੱਠਜੋੜ ਦੀ ਕਿ ਵੀ ਆਓ ਆਪਾਂ ਫਿਰ ਹੋਈਏ ਨੇੜੇ।
ਜੀ ਜੀ।
ਤੇ ਮਤਲਬ ਉਹਨਾਂ ਨੇ ਕਹਿ ਦਿੱਤਾ ਕਿ ਅਮਿਤ ਸ਼ਾਹ ਤੁਹਾਡੇ ਨਾਲ ਬਾਕੀ ਦੀ ਗੱਲਬਾਤ ਕਰਨਗੇ।
ਜੀ।
ਉਸ ਤੋਂ ਬਾਅਦ ਇੱਕ ਮੁਲਾਕਾਤ ਅਮਿਤ ਸ਼ਾਹ ਨਾਲ ਹੁੰਦੀ ਆ।
ਹੂੰ ਹੂੰ
ਸੁਖਬੀਰ ਸਿੰਘ ਬਾਦਲ ਇਤਫਾਕਣ ਦਿੱਲੀ ਸੀ, ਜਾਂ ਕਹਿ ਲਓ ਕਿ ਜਾਂ ਇਹਨਾਂ ਨੂੰ ਪਤਾ ਹੋਏਗਾ, ਕੁਝ ਵੀ ਹੋ ਸਕਦਾ, ਉਹਦੇ ਬਾਰੇ ਮੈਨੂੰ ਨਹੀਂ ਪਤਾ। ਸੁਖਬੀਰ ਸਿੰਘ ਬਾਦਲ ਨੂੰ ਫੋਨ ਆਉਂਦਾ ਹੈ ਕਿ ਅਮਿਤ ਸ਼ਾਹ ਨੂੰ ਆ ਕੇ ਮਿਲੋ।
ਜੀ।
ਤੇ ਉਸ ਦਿਨ ਕਹਿੰਦੇ ਆ ਕਿ ਭੂੰਦੜ ਸਾਹਿਬ ਵੀ ਉੱਥੇ ਦਿੱਲੀ 'ਚ ਸੀਗੇ। ਇਹ ਦਾਅਵਾ ਕੀਤਾ ਜਾ ਰਿਹਾ ਸੋਰਸਸ ਵੱਲੋਂ ਕਿ ਇਹ ਗਏ ਨੇ ਉੱਥੇ, ਜਦ ਅਮਿਤ ਸ਼ਾਹ ਨੂੰ ਮਿਲੇ ਨੇ ਤਾਂ ਅਮਿਤ ਸ਼ਾਹ ਦੀ ਜਿਹੜੀ ਤੁਹਾਨੂੰ ਪਤਾ ਹੀ ਹੈ ਕਿ ਸ਼ਬਦਾਵਲੀ ਜਾਂ ਲਹਿਜ਼ਾ ਹੁੰਦਾ ਹੈ ਨਾ, ਉਹ ਇਸ ਤਰ੍ਹਾਂ ਦਾ ਹੁੰਦਾ। ਉਹਨਾਂ ਨੇ ਆਖਿਆ ਕਿ ਇੱਕ ਤੇ ਹੈ ਕਿ ਸੀਟਾਂ ਬਈ ਸੁਖਬੀਰ ਜੀ सीटें आधी आधी होंगी और आपको किसानों के खिलाफ बोलना पड़ेगा
ਜੀ,
और मुझसे बंदी सिखों की बात मत करिएगा।
ਪਹਿਲਾਂ ਹੀ ਗੱਲਾਂ ਮਨਵਾ ਲਈਆਂ ਸਾਰੀਆਂ।
ਮਤਲਬ ਕਿ ਜਿਸ ਤਰ੍ਹਾਂ ਉਹ ਕਹਿੰਦੇ ਬਸ ਬਈ ਉਹ ਤਾਂ ਪੱਤਰਕਾਰਾਂ ਨੂੰ ਵੀ ਇਦਾਂ ਹੀ ਹੈਂਡਲ ਕਰਦੇ ਆ ਨਾ, ਜਿਹੜੇ ਆ ਵਿਚਾਰੇ ਫਸੇ ਹੋਏ ਆ ਗੋਦੀ ਮੀਡੀਆ ਦੇ ਵਿੱਚ, ਇਹ ਕੰਮ ਕਰਦੇ ਆ ਜਿਹੜੇ, ਉਹ ਇਸ ਤਰ੍ਹਾਂ ਹੀ ਕਰਦੇ ਆ।
ਹੂੰ ਜੀ। ਹੂੰ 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 ਹੂੰ
ਅੱਛਾ, ਉਹ ਤੋਂ ਬਾਅਦ ਹੁਣ ਸੁਖਬੀਰ ਸਿੰਘ ਬਾਦਲ ਉੱਥੇ ਕੀ ਕਹਿ ਸਕਦਾ, ਦੱਸੋ ਮੈਨੂੰ?
ਹੂੰ
ਉਹਨੇ ਬੁਲਾਇਆ ਉੱਥੇ, ਉਹ ਜਿੱਦਾਂ ਚੱਲ ਪਿਆ ਹਮੇਸ਼ਾ ਤਾਂ ਇੱਕ ਤੁਹਾਨੂੰ ਪਤਾ ਹੀ ਹੈ ਰੁਤਬਾ,
ਜੀ। ਉਹ ਪ੍ਰਭਾਵ ਹੀ ਇੰਨਾ ਉਹ ਬੰਦੇ ਦਾ ਹੈ ਨਾ।
ਬਸ ਬਸ ਹਿਸਾਬ ਕਿਤਾਬ ਤੁਹਾਨੂੰ ਪਤਾ ਤੜੀ ਪਰ ਰਹਿ ਚੁੱਕੇ ਆ।
ਹੂੰ ਜੀ।
ਗੱਲ ਇਹ ਆ ਕਿ ਇਹਨਾਂ ਨੇ ਉੱਥੋਂ ਫਿਰ ਨਿਕਲਣ ਦੀ ਕੀਤੀ ਆ, ਦੱਸਦੇ ਕਿ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਗੱਲ ਕਰ ਲਵਾਂਗੇ। ਹੁਣ ਦੇਖੋ, ਅਕਾਲੀ ਉਸ ਵੇਲੇ ਜਿਹੜੇ ਚੰਦੂ ਮਾਜਰਾ ਸਾਹਿਬ ਹੋਰੀਂ ਅੱਜ ਕਹਿੰਦੇ ਆ, ਇਹਨਾਂ ਦੇ ਤਾਂ ਬਿਆਨ ਆ ਹੁਣ ਕੁਝ ਦੇਰ ਪਹਿਲਾਂ ਤੱਕ ਆਉਂਦੇ ਰਹੇ ਕਿ ਗੱਠਜੋੜ ਕਰ ਲਈਏ, ਗੱਠਜੋੜ।
ਜੀ।
ਹੁਣ ਸੁਖਬੀਰ ਸਿੰਘ ਬਾਦਲ ਹੋਰੀ ਵੀ ਤੇ ਫਸੇ ਹੀ ਆ, ਜੇ ਆਪਾਂ ਇਸ ਚੀਜ਼ ਨੂੰ, ਇਸ ਸੂਚਨਾ ਨੂੰ ਸਹੀ ਮੰਨੀਏ ਕਿ ਜੋ ਜਾਣਕਾਰੀ ਮਿਲਦੀ ਹੈ ਕਿ ਮੁਲਾਕਾਤਾਂ ਦੋ ਹੋਈਆਂ ਨੇ, ਪ੍ਰਧਾਨ ਮੰਤਰੀ ਨਾਲ ਵੀ ਹੋਈ ਹੈ ਜਿਹਦੀ ਕੱਲ ਇਹਨਾਂ ਨੇ ਕਹਿ ਲਓ ਕਿ ਗੱਲ ਖੋਲ ਦਿੱਤੀ, ਇੱਕ ਮੁਲਾਕਾਤ ਅਮਿਤ ਸ਼ਾਹ ਨਾਲ ਹੋਈ ਹੈ ਜਿਹੜੀ ਕਿ ਹਾਲੇ ਖੁੱਲ ਜਾਊਗੀ।
ਜੀ। ਹੋਈਆਂ ਜੀ। ਖੋਲ ਦਿੱਤੀ। ਅਮਿਤ ਸ਼ਾਹ ਨਾਲ ਹੋਈ। ਜੀ।
ਅੱਜ ਆਪਾਂ ਖੋਲ ਦਿੰਨੇ ਆ, ਕੱਲ ਨੂੰ ਪਰਸੋਂ ਨੂੰ ਕਿਤੇ ਨਾ ਕਿਤੇ ਉਹ ਖੁੱਲ ਜਾਊਗੀ।
ਹੂੰ। ਤੁਹਾਡੇ ਤਾਂ ਫੇਰ ਫੜ ਲੈਣੀ ਕਿਸੇ ਨੇ, ਹਨਾ?
ਫੜ ਲੈਣਗੇ ਤਾਂ ਮੱਚ ਬੈਟਰ ਆ, ਨਹੀਂ ਤਾਂ ਆਪਾਂ ਤਾਂ ਫੜੀ ਹੋਈ ਆ।
ਜੀ। ਜੀ ਜੀ।
ਹੁਣ ਗੱਲ ਇਹ ਆ ਕਿ ਤੁਸੀਂ ਮੈਨੂੰ ਦੱਸੋ ਕਿ ਕਿਸਾਨਾਂ ਦੇ ਖਿਲਾਫ ਬੋਲਣਾ, ਬੰਦੀ ਸਿੰਘਾਂ ਦੀ ਗੱਲ ਨਹੀਂ ਕਰਨੀ, ਤੇ ਫਿਰ ਲੋਕਾਂ ਦੇ ਵਿੱਚ ਜਾ ਕੇ ਕੀ ਉੱਥੇ ਮੋਟ ਗੋਡਣੇ ਆ ਤੁਸੀਂ?
ਹੂੰ। ਰਹਿਣਾ ਵੀ ਪੰਜਾਬ 'ਚ ਹੈ, ਵੋਟਾਂ ਪੰਜਾਬੀਆਂ ਤੋਂ ਲੈਣੀਆਂ ਨੇ।
ਰਹਿਣਾ ਪੰਜਾਬ 'ਚ ਆ, ਪਿੰਡਾਂ ਦੇ ਵਿੱਚ ਤੁਹਾਡਾ ਆਧਾਰ ਆ ਕੋਈ ਮਾੜਾ ਮੋਟਾ ਬਚਿਆ ਖੁਚਿਆ, ਤੇ ਜਾਣਾ ਕਿੱਧਰ ਆ?
ਜੀ ਜੀ ਜੀ। ਹੂੰ
ਸੋ ਇਸ ਵਾਸਤੇ ਹੁਣ ਅਕਾਲੀ ਦਲ ਦਾ ਜਿਹੜਾ ਬਾਗੀ ਧੜਾ ਉਹ ਤੇ ਇਸ ਤਰ੍ਹਾਂ ਦੇ ਸੁਰ ਅਲਾਪ ਰਿਹਾ, ਪਰ ਕਹਾਣੀ ਤੇ ਇੱਥੇ ਆ ਕੇ ਖੜਦੀ ਹੈ ਕਿ ਜੇ ਤੁਸੀਂ ਗੱਠਜੋੜ 'ਚ ਜਾਂਦੇ ਇਸ ਤਰ੍ਹਾਂ ਤੇ ਤਦ ਵੀ ਸਵਾਲ ਹੋਣੇ ਸੀਗੇ।
ਹੂੰ ਜੀ ਜੀ।
ਉਹਨਾਂ ਨੇ ਸੋਚ ਵਿਚਾਰ ਕੇ ਫਿਰ ਤੁਹਾਨੂੰ ਪਤਾ ਹੀ ਆ ਕਿ ਉਹ ਮੈਥਮੈਟਿਕਸ ਦੇ ਵਿੱਚ ਵੀ ਤੁਹਾਨੂੰ ਪਤਾ ਬਿਜ਼ਨਸ ਮੈਨੇਜਮੈਂਟ ਦਾ ਤਾਂ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕਰ ਰੱਖੀ ਹੈ, ਮੈਨੂੰ ਲੱਗਦਾ MBA, ਕਿ ਉਹਨੂੰ MBA ਕੀਤੀ ਹੈ ਜੀ ਇਹਨਾਂ ਨੇ, MBA ਕੀਤੀ, ਮੈਨੂੰ ਵਾਹਵਾ ਜਾਣਕਾਰੀ ਹੈ ਇਹਨਾਂ ਬਾਰੇ।
ਜੀ, ਮੈਨੂੰ ਪੂਰੀ ਜਾਣਕਾਰੀ ਨਹੀਂ। ਜੀ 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 ਜੀ।
ਤਾਂ ਗੱਲ ਇਹ ਆ ਕਿ ਇਹਨਾਂ ਨੇ ਆਪਦਾ ਮੈਥਮੈਟਿਕਸ ਲਾਇਆ ਕਿ ਬਈ ਜੇ ਅੱਧੋ ਅੱਧੇ ਕਰਦੇ ਆ, ਯਾਨੀ 13 + 1, ਇੱਕ ਚੰਡੀਗੜ੍ਹ ਵਾਲੀ 14 ਹੋ ਗਈਆਂ, 7 ਲੈ ਗਏ, ਸਾਡਾ ਹਾਲ ਪਿੰਡਾਂ 'ਚ ਉਹੀ ਰਹਿਣਾ,
ਹੂੰ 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 ਜੀ ਜੀ ਜੀ। ਹੂੰ। ਰਹੇ ਤੀਨ ਕੇ ਤੀਨ ਹੈ।
ਠੀਕ ਹੈ ਨਾ? ਹਾਂ, ਬਸ ਉਹੀ ਬੁੜੀ ਖੋਤੀ ਤੇ ਉਹੀ ਰਾਮਦਿਆਲ, ਵੀ ਸਾਡੀ ਹਾਲਤ ਉਹ ਰਹਿਣੀ ਆ।
ਹੂੰ। ਜੀ।
ਤੇ ਇਹਨਾਂ ਨੇ ਸ਼ਹਿਰੀ ਸੀਟਾਂ 4-5 ਕੱਢ ਜਾਣੀਆਂ ਤੇ ਮੁੜ ਕੇ ਮੁੜ ਕੇ ਕਿੱਧਰ ਜਾਵਾਂਗੇ?
ਕੱਢ ਦੇ। ਹੂੰ।
ਸੋ ਰਣਨੀਤੀਆਂ ਇਸ ਤਰ੍ਹਾਂ ਹੀ ਚੱਲੀਆਂ। ਉਸ ਤੋਂ ਬਾਅਦ ਹੁਣ ਇਹਨਾਂ ਦਾ ਰਫੜ ਜਿਹੜਾ ਵਧਿਆ, ਵਾਕਿਆ ਮੁਲਾਕਾਤ ਤੇ ਇਹਨਾਂ ਨੇ ਜਿਹੜੀ ਹੈ ਕਹਿ ਲਓ ਕਿ ਤਸਦੀਕ ਕਰ ਦਿੱਤੀ ਆਪ ਹੀ, ਪਰ ਕਹਾਣੀਆਂ ਅੰਦਰ ਦੀਆਂ ਹੋਰ ਵੀ ਆਉਣਗੀਆਂ।
ਜੀ ਜੀ।
ਹੁਣ ਤੁਸੀਂ ਦੇਖਿਓ ਕਿ ਇੱਧਰੋਂ ਵੀ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਵੀ ਸਾਰਾ ਕੁਨਬਾ ਹੈ, ਸਿਆਸੀ ਕੁਨਬਾ ਹੈ, ਘੱਟ ਉਹ ਵੀ ਨਹੀਂ ਕਰੇਗਾ।
ਹੂੰ। ਜੀ ਜੀ ਜੀ।
ਇਹਨਾਂ ਦੀਆਂ ਗੱਲਾਂ ਬਥੇਰੀਆਂ ਉਹ ਕੱਢ ਰਹੇ ਨੇ ਕਿ ਰਖੜਾ ਸਾਹਿਬ ਦੇ ਭਰਾ ਦੀ ਮੋਦੀ ਸਾਹਿਬ ਦੇ ਨਾਲ ਗੁੱਡਵਿਲ ਹੈ, ਜਿਨ੍ਹਾਂ ਨੂੰ ਪਹਿਲਾਂ ਏਅਰਪੋਰਟ, ਹਾਂਜੀ, ਪਹਿਲਾਂ ਏਅਰਪੋਰਟ ਤੋਂ ਰੋਕਿਆ ਗਿਆ ਸੀਗਾ NRI ਨੇ ਉਹ, ਤੇ ਉਹ ਕਹਿੰਦੇ ਜੀ ਹੁਣ ਘਿਓ ਖਿਚੜੀ ਨੇ।
ਇਲਜ਼ਾਮੋ ਇਲਜ਼ਾਮੀ ਹੋ ਗਏ ਹੈ। ਹੂੰ। ਜੀ।
ਚੰਦੂ ਮਾਜਰਾ ਜੀ ਦੀਆਂ ਗੱਲਾਂ ਆ ਰਹੀਆਂ ਨੇ ਕਿ ਇਹਨਾਂ ਦੇ ਹੱਥ ਰਲੇ ਹੋਏ, ਢੀਂਡਸਾ ਸਾਹਿਬ ਤੇ ਹੈ ਹੀ ਜੱਗ ਜ਼ਾਹਰ ਆ। ਤਾਂ ਮਤਲਬ ਕਿ ਇਸ ਤਰ੍ਹਾਂ ਉਹ ਵੀ ਗੱਲਾਂ ਖੋਲ ਰਹੇ ਨੇ ਤੇ ਉਹ ਵੀ ਖੋਲ ਰਹੇ ਨੇ, ਉਹ ਧੜੇ ਫੋਲ ਰਹੇ ਨੇ।
ਜੀ ਜੀ ਜੀ। ਹੂੰ। ਜੀ।
ਹਾਂਜੀ, ਤੇ ਪੱਤਰਕਾਰ ਜਿਹੜੇ ਉਹ ਖਬਰਾਂ ਵਿੱਚ ਦੀ ਰੌਲ ਗੋਲੇ ਦੇ ਵਿੱਚ ਰੋਲ ਰਹੇ ਨੇ।
ਜੀ ਜੀ। ਕੁਝ ਕਮੈਂਟ ਹੈ ਇਕੱਠੇ ਪੜ੍ਹਦਾ ਮੈਂ, ਕੁਝ ਖਬਰਾਂ ਨਾਲ ਜੁੜੇ ਵੀ ਆਪਣੀ ਨਾਲ, ਕੁਝ ਨਹੀਂ ਵੀ, ਹੈ ਨਾ।
ਲਓ ਜੀ, ਲਓ ਲਓ ਲਓ।
ਬੱਲਾ ਲੰਬਰਦਾਰ ਕਹਿੰਦੇ ਬਾਈ ਜੀ NSA ਕੌਣ ਲਾਉਂਦਾ ਭਲਾ, ਪੰਜਾਬ ਸਰਕਾਰ ਜਾਂ ਫਿਰ ਸੈਂਟਰ ਸਰਕਾਰ?
ਅਸੀਂ ਇਹਦੇ ਤੇ ਬੱਲਾ ਜੀ ਬਹੁਤ ਵਾਰੀ ਗੱਲ ਕਰ ਚੁੱਕੇ ਹਾਂ।
ਕਰ ਚੁੱਕੇ ਹਾਂ।
ਧੰਨਵਾਦ ਜੀ ਅਕਾਲਜੋਤ ਸਿੰਘ ਜੀ, ਬਰਾੜ ਸਾਹਿਬ ਧੰਨਵਾਦ। ਅੱਛਾ, ਅਸੀਂ ਇਹਦੇ ਤੇ ਜੀ ਸ਼ੁਕਰੀਆ।
ਚੇਤਨ ਮਾਨ ਹੋਰਾਂ ਦੀ ਵੀ ਕੰਟਰੀਬਿਊਸ਼ਨ ਹੈ ਜੀ, ਉਹਨਾਂ ਦਾ ਵੀ ਧੰਨਵਾਦ।
ਅਸੀਂ ਇਹਦੇ ਤੇ ਲੰਮੀ ਚੌੜੀ ਗੁਫ਼ਤਗੂ ਗੱਲਬਾਤ ਕਰ ਚੁੱਕੇ ਹਾਂ। ਕਿਸੇ ਦਿਨ ਫੇਰ ਹੁਣ ਕੋਈ ਡਿਵੈਲਪਮੈਂਟ ਹੋਈ ਤਾਂ ਅਸੀਂ ਇੱਕ ਵਾਰ ਫੇਰ ਤੋਂ ਦੁਬਾਰਾ ਦੱਸ ਦੇਵਾਂਗੇ ਕਿ NSA ਦਾ ਪ੍ਰੋਸੀਜਰ ਕੀ ਆ ਜੀ।
ਜੀ ਜੀ। ਜੀ
ਇਹਦੇ ਤੇ ਅਸੀਂ ਕਾਫੀ ਵਾਰ ਗੱਲ ਕਰ ਚੁੱਕੇ ਹਾਂ।
ਜੀ ਜੀ। ਖੁਸ਼ਵੰਤ ਸਿੰਘ ਕਹਿੰਦੇ ਕਿ ਬੀਬੀ ਹਰਸਿਮਰਤ ਨੂੰ ਕਾਫੀ ਕੌੜਾ ਬੋਲਿਆ ਸਪੀਕਰ ਅੱਜ ਪਾਰਲੀਮੈਂਟ ਦੇ ਵਿੱਚ।
ਇਹ ਤਾਂ ਦੇਖੋ ਹੁਣ ਸਪੀਕਰ ਸਾਹਿਬ ਹੈ ਹੀ ਕੌੜੇ।
ਤੇ
ਮੈਨੂੰ ਦੱਸੋ ਕਿ ਉਹ ਇਲੂ ਇਲੂ ਕਿਹਨੂੰ ਕਰਦੇ ਨੇ?
ਹੂੰ
ਉਹ ਤੇ 150 ਦੇ ਕਰੀਬ ਮੈਂਬਰ ਪਾਰਲੀਮੈਂਟ ਜਿਹੜੇ ਆ ਉਹਨਾਂ ਨੂੰ ਬਾਹਰ ਬਿਠਾ ਦਿੰਦੇ ਆ।
ਹੂੰ
ਇਹ ਰਿਕਾਰਡ ਤੋੜ ਹੈਗਾ। ਤੇ ਵੈਸੇ ਉਹ ਕਹਿੰਦੇ ਨਾਮ ਤੇ ਓਮ ਬਿਰਲਾ, ਤੇ ਬਸ ਇਦਾਂ ਹੀ ਕਹਿੰਦੇ ਆ ਕਿ ਓਮ ਮਾਈਕ ਬੰਦ ਬਿਰਲਾ, ਮਾਈਕ ਬੰਦ ਕਰ ਦਿੱਤਾ, ਕਿਸੇ ਦੀ ਜ਼ੁਬਾਨ ਬੰਦ ਕਰ ਦਿੱਤੀ।
ਹੂੰ ਜੀ। ਬਿਲਕੁਲ ਬਿਲਕੁਲ।
ਬਿਰਲਾ ਸਾਹਿਬ ਬਣਾਈ ਇਸੇ ਕਰਕੇ ਗਏ ਆ। ਉਹ ਤੇ ਪਹਿਲਾਂ ਹੀ ਨਹੀਂ ਸੀ ਮਾਨ, ਹੁਣ ਤੇ ਉੱਤੋਂ ਫੇਰ ਥਾਪੜਾ ਹੋ ਗਿਆ ਕਿ ਖਿੱਚੀ ਚੱਲ ਕੰਮ ਮਿੱਤਰਾ, ਤੈਨੂੰ ਕੋਈ ਬੁਲਾਉਂਦਾ ਚਲਾਉਂਦਾ ਹੀ ਨਹੀਂ ਹੈ।
ਜੀ। ਹੂੰ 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 ਜੀ।
ਪਰ ਇਦਾਂ ਨਹੀਂ ਚਾਹੀਦਾ ਕਿ ਇੱਕ ਪਾਸੇ ਕਹਿਣਾ ਜੀ ਅਸੀਂ ਤੇ ਮਦਰ ਆਫ ਡੈਮੋਕ੍ਰੇਸੀ ਆ, ਦੂਜੇ ਪਾਸੇ ਆਹ ਸਿਸਟਮ ਚੱਲ ਰਿਹਾ। ਨਾਲੇ ਇਹ ਆਪੋਜੀਸ਼ਨ ਕਮਜ਼ੋਰ ਆਪੋਜੀਸ਼ਨ ਨਹੀਂ, ਇਹਦੀ ਆਵਾਜ਼ ਦੂਰ ਤੱਕ ਜਾਏਗੀ ਜੀ।
ਜਾਏਗੀ ਜਾਏਗੀ ਜੀ। ਅਕਾਲਜੋਤ ਸਿੰਘ ਬਰਾੜ ਹੋਰਾਂ ਦੀ ਵੀ ਕੰਟਰੀਬਿਊਸ਼ਨ ਆਈ ਹੈ ਜੀ, ਧੰਨਵਾਦ ਤੁਹਾਡਾ। ਮਿੱਤਰ ਕਹਿ ਰਹੇ ਨੇ ਕਿ ਅਕਾਲੀ ਦਲ ਨੂੰ ਹੁਣ ਫਿਲਹਾਲ ਨਾ BJP ਦੀ ਲੋੜ ਹੈ ਤੇ ਨਾ BJP ਨੂੰ ਅਕਾਲੀ ਦਲ ਦੀ। ਸੁਖਬੀਰ ਸਿੰਘ ਨੂੰ, ਹਾਂ, ਬਿਕਰ ਸਿੰਘ ਕਹਿੰਦੇ ਸੁਖਬੀਰ ਸਿੰਘ ਨੂੰ ED, IT ਤੇ CBI ਦਿਖਾਈ ਹੁੰਦੀ ਤਾਂ ਸ਼ਾਇਦ ਸਟਲੀ ਸਾਹਿਬ ਮੰਨ ਜਾਂਦੇ ਹਨ।
ਹਾਂ ਠੀਕ ਹੈ, ਭੱਜ ਕੇ ਦੇਖ ਲੈਣਾ ਆਪੋ ਆਪਣਾ।
ਅਕਾਲੀ ਦਲ ਨੂੰ BJP ਨਾਲ ਨਹੀਂ ਜਾਣਾ ਚਾਹੀਦਾ। ਖੈਰ ਇਹ ਗੱਲਾਂ ਤਾਂ ਕਾਫੀ ਲੰਮੀਆਂ ਚੌੜੀਆਂ ਨੇ ਜੀ।
ਦੇਖੋ ਇਹ ਆਪੋ ਆਪਣੀ ਰਾਏ ਆ, ਨਾ ਉਹਨਾਂ ਨੇ ਸਾਡੀ ਸੁਣਨੀ ਆ।
ਹਾਂ ਬਿਲਕੁਲ।
ਅਸੀਂ ਤੇ ਉਦੋਂ ਜਦੋਂ ਦੇ ਇਹ ਰਿਪੀਟ ਹੋਏ ਸੀ 12 ਦੇ, ਉਦੋਂ ਇਹਨਾਂ ਦੇ ਕਾਰਜਕਾਲ ਦੇ ਵਿੱਚ 5 ਸਾਲ ਬਥੇਰਾ ਆਹੀ ਕੁਝ ਜਿਹੜਾ ਹੁਣ ਆਮ ਆਦਮੀ ਪਾਰਟੀ ਵਾਲੇ ਸਾਨੂੰ ਕਰਦੇ ਆ, ਇਹਨਾਂ ਦੇ ਬੰਦਿਆਂ ਤੋਂ ਵੀ ਬੁਰਾ ਚੰਗਾ ਸੁਣਿਆ।
ਜੀ
ਅਸੀਂ ਉਦੋਂ ਵੀ ਇਹੀ ਗੱਲਾਂ ਬੋਲਦੇ ਰਹੇ ਕਿ ਸੰਭਲੋ ਸੰਭਲੋ।
ਜੀ
ਜਦੋਂ ਨਹੀਂ ਕੋਈ ਸੰਭਲ ਸਕਦਾ ਤੇ ਫਿਰ ਲੋਕ ਸੰਭਾਲ ਦਿੰਦੇ ਆ।
ਜੀ।
ਤਾਂ ਹੁਣ ਲੋਕਾਂ ਨੇ ਸੰਭਾਲੇ, ਅਸੀਂ ਕੀ ਕਰੀਏ ਜੀ? ਇਹ ਤੇ ਹੁਣ ਇਹਨਾਂ ਦਾ ਹੀ। ਮੈਨੂੰ ਅੱਜ ਇੱਕ ਹੋਰ ਲੀਡਰ ਦਾ ਆਇਆ ਫੋਨ ਇਹਨਾਂ ਦੇ ਕਿ ਜੀ ਕੀ ਕਰੀਏ ਜੀ। ਮੈਂ ਕਿਹਾ ਜੀ ਹੁਣ ਤੁਸੀਂ ਵੇਖਣਾ, ਤੁਹਾਡੀ ਲੀਡਰਸ਼ਿਪ ਵੇਖਿਆ, ਅਸੀਂ ਕੀ ਦੇਖਣਾ?
ਬਿਲਕੁਲ ਬਿਲਕੁਲ।
ਅਸੀਂ ਤੇ ਤੁਹਾਨੂੰ ਦੇਖਣ ਡਏ।
ਹੂੰ।
ਤੁਸੀਂ ਜਾਓ ਪਿੰਡਾਂ 'ਚ, ਆਪਦਾ ਦੇਖੋ, ਲੋਕ ਤੁਹਾਨੂੰ ਪਸੰਦ ਕਰਦੇ ਆ ਕਿ ਨਹੀਂ ਕਰਦੇ।
ਜੀ। ਹੂੰ, ਬਿਲਕੁਲ।
ਮਤਲਬ ਕਿ ਇਹ ਚੀਜ਼ਾਂ ਆ ਕਿ ਅਸੀਂ ਤਾਂ ਦੇਖੋ ਡਾਕੀਏ ਆ ਹਜ਼ੂਰ, ਜਿਹੋ ਜਿਹਾ ਰੁੱਕਾ ਉਹੋ ਜਿਹਾ ਅਗਾਂਹ ਫੜਾ ਦੇਣਾ।
ਜੀ।
ਸੋਗਮਈ ਆ ਤਾਂ ਠੀਕ ਆ, ਸਾਇਆ ਚਿੱਠੀ ਤਾਂ ਠੀਕ ਆ।
ਜੀ।
ਸਾਡਾ ਕੰਮ ਇਹੀ ਆ, ਡਾਕ ਵੰਡਣੀ। ਬਾਕੀ ਕੰਮ ਉਹਨਾਂ ਨੇ ਕੀ ਕਰਨਾ ਕੀ ਨਹੀਂ ਕਰਨਾ। ਉਹ ਇੱਥੇ ਤੇ ਚਰਨਜੀਤ ਸਿੰਘ ਬਰਾੜ ਵਰਗੇ ਰੋਈ ਜਾਂਦੇ, ਕਹਿੰਦੇ ਜੀ ਸਾਡੀ ਸਲਾਹ ਨਹੀਂ ਮੰਨਦੇ, ਸਾਡੀ ਸਲਾਹ ਨਹੀਂ ਮੰਨਦੇ। ਹੁਣ ਸਲਾਹ ਮੰਨਦੇ ਕਿਹਦੀ ਆ ਇਹ ਬਈ ਉਹ ਪਤਾ ਨਹੀਂ ਸਾਨੂੰ।
ਜੀ। ਆਪਾਂ ਇੱਕ ਦੋ ਕਮੈਂਟ ਹੋਰ ਲੈਣੇ, ਫਿਰ ਆਪਾਂ ਅਗਲੀ ਖਬਰ ਵੱਲ ਵਧਦੇ ਹਾਂ ਜੀ। ਸਾਹਿਬ ਕੱਲ੍ਹ ਨੂੰ ਕਹਿੰਦੇ ਜਿਸ ਹਿਸਾਬ ਨਾਲ ਭਾਜਪਾ ਨੇ ਵੋਟਾਂ 'ਚ ਪਰਫਾਰਮ ਕੀਤਾ, ਅਕਾਲੀ ਦਲ ਜੇ ਮਿਲ ਜਾਂਦੇ ਹੁਣ ਭਾਜਪਾ ਨਾਲ 2027 'ਚ ਫਿਰ ਕੀ ਪ੍ਰਭਾਵ ਪਾਉਣਗੇ? ਇੱਕ ਕਮੈਂਟ ਮੈਂ ਹੋਰ ਵੀ ਨਾਲ ਹੀ ਪੜ੍ਹ ਲੈਂਦਾ ਜੀ। ਸੁਖਪ੍ਰੀਤ ਸਿੰਘ ਕਹਿੰਦੇ ਆ ਕਿ ਜਿਸ ਹਿਸਾਬ ਨਾਲ ਪਾਰਲੀਮੈਂਟ ਸਪੀਕਰ ਬੋਲਦੇ ਆ, ਕਹਿੰਦੇ ਪਾਰਲੀਮੈਂਟ ਚੱਲਣੀ ਨਹੀਂ।
ਤੇ ਨਾ ਚੱਲੇ, ਉਹ ਸਪੀਕਰ ਹੈ ਹੀ ਇਸ ਕਰਕੇ ਸ਼ਾਇਦ ਬਿਰਲਾ ਸਾਹਿਬ ਕਿ ਚੱਲੇ ਹੀ ਨਾ।
ਹੂੰ।
ਜੇ ਚੱਲੂਗੀ ਤਾਂ ਉੱਥੇ ਬਸ ਇਹਨਾਂ ਦੀ ਚੱਲੂਗੀ, ਪੁੱਗੂਗੀ।
ਜੀ।
ਚਲੋ ਮੈਂ ਤੇ ਕੇਂਦਰਿਤ ਜਿਹੜਾ ਨਾ ਉਹ ਇੱਧਰ ਹੀ ਰਹਿਣਾ, ਸੁਖਬੀਰ ਸਿੰਘ ਬਾਦਲ ਹੋਰਾਂ ਦੀ ਗੱਲ ਤੇ ਮਿਕਸ ਹੋ ਜਾਣੀਆਂ ਨੇ ਗੱਲਾਂ।
ਹੂੰ ਜੀ।
ਵੇਖੋ, ਜੋ Sukhbir ਸਿੰਘ ਬਾਦਲ ਹੋਰਾਂ ਦਾ ਇਹ ਦੱਸ ਰਹੇ ਨੇ ਕਿ ਭਾਜਪਾ ਨੇ ਇੰਨੇ ਪਰਸੈਂਟ ਵੋਟ ਲਿਆ, 18.5 ਉਹਨਾਂ ਦਾ ਸੀਗਾ, 13.5 ਇਹਨਾਂ ਦਾ ਸੀਗਾ।
ਹੂੰ ਹੂੰ।
ਜੇ ਇਹਨੂੰ ਤੁਸੀਂ ਜੋੜ ਦਿਓਗੇ ਤਾਂ ਕਿੰਨਾ ਬਣ ਗਿਆ? 32।
ਜੀ।
ਤੇ 26 26 ਦੇ ਕਰੀਬ ਸੀਗੇ ਕਾਂਗਰਸ ਅਤੇ ਆਪ, ਯਾਨੀ ਦੋਨਾਂ ਧਿਰਾਂ ਤੋਂ ਇਹ ਵੱਧ ਜਾਂਦੇ 6% ਤੇ ਇਹਨਾਂ ਦੀਆਂ ਸੀਟਾਂ ਆ ਜਾਂਦੀਆਂ 4 ਤੋਂ 6, ਮੇਰਾ ਮੰਨਣਾ ਸੀ।
ਹੂੰ। ਹੂੰ ਹੂੰ। ਜੀ।
ਤਾਂ ਇੱਕ ਬਹੁਤ ਵੱਡੀ ਧਿਰ ਬਣ ਜਾਂਦੇ ਅਕਾਲੀ। ਜੇ ਉਹਦੇ ਚੋਂ 3 ਵੀ ਲਿਜਾਂਦੇ ਤਦ ਵੀ ਇਹਨਾਂ ਦਾ ਮੰਤਰੀ ਪੱਕਾ ਸੀਗਾ।
ਹੂੰ। ਬਿਲਕੁਲ।
ਫਿਰ ਸ਼ਾਇਦ ਹੋ ਸਕਦਾ ਸੀਗਾ ਲਾੜੇ ਤਾਂ ਵੀ ਪੈਂਦੇ, ਕਿਉਂਕਿ ਚੰਦੂਮਾਜਰਾ ਜੀ ਨੇ ਕਹਿਣਾ ਸੀ ਮੈਨੂੰ ਬਣਾ ਦੇ ਮੰਤਰੀ, ਢੀਂਡਸਾ ਸਾਹਿਬ ਨੇ ਕਹਿਣਾ ਸੀ ਮੈਨੂੰ ਬਣਾ ਦੇ।
ਹੂੰ ਹੂੰ ਹੂੰ।
ਇਹਨਾਂ ਦਾ ਰੌਲਾ 14 ਚ ਇਸੇ ਤਰ੍ਹਾਂ ਹੀ ਪਿਆ ਸੀ ਹਜ਼ੂਰ।
ਜੀ। ਜੀ ਜੀ।
14 ਦੇ ਵਿੱਚ ਅਈਓ ਰਫੜ ਪਿਆ ਸੀਗਾ, ਉੱਥੋਂ ਹੀ ਕਹਾਣੀਆਂ ਖਰਾਬ ਹੋਣੀਆਂ ਸ਼ੁਰੂ ਹੋਈਆਂ।
ਹੂੰ।
ਤਾਂ ਕਹਿਣ ਦਾ ਮਤਲਬ ਕਿ ਇਹਨਾਂ ਕੋਲ ਮੌਕਾ ਤਾਂ ਸੀ, ਪਰ ਹੁਣ ਉਹ ਜਿਵੇਂ ਸਿੱਧੂ ਕਹਿੰਦਾ ਕਿ ਜੇ ਮੇਰੀ ਚਾਚੀ ਦੇ ਮੁੱਛਾਂ ਹੁੰਦੀਆਂ ਤੇ ਪਤਾ ਨਹੀਂ ਭੂਆ ਦੇ ਮੁੱਛਾਂ ਹੁੰਦੀਆਂ, ਮੇਰਾ ਚਾਚਾ ਹੁੰਦਾ, ਇਦਾਂ ਦੀਆਂ ਗੱਲਾਂ ਹੁਣ ਜੇ ਤੇ ਨੇ ਤਾਂ।
ਜੀ ਜੀ। ਦਪਿੰਦਰ ਢਿੱਲੋਂ ਜੀ ਦਾ ਕੰਟਰੀਬਿਊਸ਼ਨ ਆਇਆ, ਧੰਨਵਾਦ ਜੀ।